ਪੁਲਿਸ ਦਾ ਧੱਕਾ ਨਹੀਂ ਚੱਲਣ ਦੇਵਾਂਗੇ।
ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਟਰੱਕ ਫੜਿਆ ਜਿਹਦੇ ਵਿੱਚ ਰਾਸ਼ਨ ਦੀਆਂ ਬੋਰੀਆਂ ਲੱਦੀਆਂ ਹੋਈਆਂ, ਕਿੱਟਾਂ ਬਣੀਆਂ ਹੋਈਆਂ ਤੇ ਬੋਰੀਆਂ ਲੱਦੀਆਂ ਹੋਈਆਂ।
ਸੰਗਰੂਰ ਤੋਂ ਲਿਆਏ ਹੋਏ ਆ। ਹਰਪ੍ਰੀਤ, ਹਰਪ੍ਰੀਤ, ਹਰਪ੍ਰੀਤ ਪਿੱਛੇ ਹੋਈ।
ਅ, ਟਰੱਕ ਫੜਿਆ ਆ। ਜਿਹੜੇ ਮਮਤਾ ਆਸ਼ੂ ਨੇ, ਭਾਰਤ ਭੂਸ਼ਣ ਆਸ਼ੂ ਦੀ ਪਤਨੀ, ਉਹਨਾਂ ਵੱਲੋਂ ਇਹ ਟਰੱਕ ਫੜਿਆ ਗਿਆ। ਮਾਰ ਤਾਂ ਤਸਵੀਰਾਂ ਇੱਕ ਹੋਰ ਚੀਜ਼ ਹੈ ਕਿ ਰਾਮਾ ਫੂਡ ਪ੍ਰੋਡਕਟ ਜਿਹੜੇ ਆ, ਉਹਨਾਂ ਅ, ਉਹ ਕੰਪਨੀ ਦਾ ਜਿਹੜੇ ਬੈਗ ਬਣੇ ਹੋਏ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਰਾ ਕਿੱਥੋਂ ਆਇਆ ਜੀ?
ਅਭੀ ਸੰਗਰੂਰ ਤੋਂ ਆਇਆ, ਇੱਥੇ ਲਿਖਿਆ ਹੋਇਆ।
ਸੰਗਰੂਰ ਤੋਂ ਆਇਆ। ਇਹ ਪਹਿਲਾਂ ਜਦੋਂ ਫੜਿਆ ਗਿਆ, ਇੱਕ ਐਸਐਚਓ ਕਹਿੰਦੇ ਆ, ਕਹਿੰਦੇ ਵੀ ਇਹ ਤਾਂ ਕੋਈ ਬੰਦਾ ਆਪਦੇ ਘਰ ਨੂੰ ਰਾਸ਼ਨ ਲੈ ਕੇ ਜਾ ਰਿਹਾ, ਉਹ ਸਵੇਰੇ ਫੜਿਆ ਗਿਆ।
ਇੰਨਾ ਰਾਸ਼ਨ, ਐਕਟਿਵਾ ਵਾਲਾ ਵੀ ਇੰਨਾ ਰਾਸ਼ਨ।
ਹੂੰ ਹੂੰ
ਵਾਹ, ਠੀਕ ਹੈ, ਪਰ ਐਸਓਚਓ ਸਾਹਿਬ ਨੂੰ ਜ਼ਿਆਦਾ ਪਤਾ ਹੋਣਾ, ਉਹਨਾਂ ਦੇ ਘਰ ਉਹਨਾਂ ਰਾਸ਼ਨ ਜਾਂਦਾ ਹੋਣਾ।
ਮਤਲਬ ਇਹ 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 ਕੀ- ਕੀ ਸਕੀਮ ਕੀ ਦਿੱਤੀ ਜਾ ਰਹੀ ਹੈ ਤੁਹਾਡੇ ਹਿਸਾਬ ਨਾਲ ਵੋਟਾਂ 'ਚ ਇਹ?
ਇਹ ਨਾ ਤੁਸੀਂ ਪੁਲਿਸ ਨੂੰ ਪੁੱਛੋ, ਜਿਹੜੀ ਪੁਲਿਸ ਨੇ ਤੇਲ ਪਵਾ ਕੇ ਟਰੱਕ ਭੇਜਿਆ ਹੈਗਾ।
ਅੱਛਾ, ਪੁਲਿਸ ਨੇ ਪਵਾਈ ਤੇਲ?
ਬਿਲਕੁਲ, ਡਰਾਈਵਰ ਨੂੰ ਪੁੱਛੋ।
ਇਹ ਪੁਲਿਸ ਕੋਲ ਬਾਉਂਡ ਗੱਡੀ ਹੈ ਜੀ।
ਡਰਾਈਵਰ ਕਹਿ ਰਹੇ। ਹਾਂ।
ਖੰਨਾ ਸਿਟੀ ਪੁਲਿਸ ਨੇ ਭੇਜਿਆ। ਡਰਾਈਵਰ ਨੇ ਇਹ ਦੱਸਿਆ ਵੀ ਖੰਨਾ ਸਿਟੀ ਪੁਲਿਸ ਨੇ ਜ਼ਬਤ ਹੋਈ ਗੱਡੀ ਭੇਜੀ ਆ ਰਾਸ਼ਨ ਲੈ ਕੇ।
ਹਾਂ,
ਠੀਕ ਹੈ ਜੀ।
ਰਾਸ਼ਨ ਲੈ।
ਡਰਾਈਵਰ ਉਹ ਸਾਹਮਣੇ ਆ। ਡਰਾਈਵਰ ਆਪਦੇ ਮੂੰਹੋਂ ਦੱਸਦਾ ਕਿ ਆਸ਼ੂ ਗੁਪਤਾ, ਪਤਾ ਨਹੀਂ ਆਸ਼ੂ
ਹੂੰ
ਆਸ਼ੂ ਬਾਂਸਲ।
ਆਸ਼ੂ ਬਾਂਸਲ ਨਾਮ ਦਾ ਬੰਦਾ, ਜਿਹਦੇ
ਹੂੰ
ਲੇਡੀ, ਲੇਡੀ, ਲੇਡੀ ਹੈ।
ਘਰੇ ਅੱਧਾ ਅੱਧੀ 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 ਅਨਲੋਡ ਹੋਈ ਆ ਤੇ ਉਹ ਘਰੇ ਤਾਲਾ ਲਾਇਆ ਹੋਇਆ।
ਲੇਡੀ। ਹਾਂ,
ਉੱਥੇ ਵੀ ਮੀਡੀਆ ਗਿਆ, ਉੱਥੇ ਵੀ ਲੋਕ ਪਬਲਿਕ ਗਈ ਆ, ਪਰ ਇਹ ਪ੍ਰਸ਼ਾਸਨ ਦੇਖੋ, ਸਵੇਰੇ ਵੀ ਉਹਨਾਂ ਨੂੰ ਉਵੇਂ ਹੀ ਛੱਡਤਾ ਤੇ ਹੁਣ ਵੀ ਇਹਦਾ ਕੀ ਕਰਨਾ ਤੁਹਾਡੇ ਮੂਹਰੇ ਹੀ ਆ।
ਤੋਂ ਲੰਘੋ। ਹੂੰ
ਪ੍ਰਸ਼ਾਸਨ ਦੀ ਕਿੰਨੀ ਹਰਕਤ ਆ।
ਹੁਣ ਲੱਗਦਾ ਕੀ ਕੀ ਰਵੱਈਆ ਕੀ ਹੈ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਰਵੱਈਆ, ਪ੍ਰਸ਼ਾਸਨ ਪੇਰੋਲ ਤੇ ਗਿਆ ਹੋਇਆ ਉਹਨਾਂ ਦੀ ਤੇ।
ਹੂੰ
ਪ੍ਰਸ਼ਾਸਨ ਦਾ ਕੀ ਰਵੱਈਆ?
ਹਾਂ
ਕਾਂਗਰਸੀ ਵਰਕਰਾਂ ਨੂੰ ਜਿਹੜੇ ਇਹਨਾਂ ਨੂੰ ਰੋਕਦੇ ਆ, ਇੱਥੋਂ ਕਿਸੇ ਨੇ ਬਾਅਦ ਚੋਂ ਚਲੇ ਜਾਣਾ ਘੰਟੇ ਦੋ ਘੰਟਿਆਂ ਨੂੰ, ਬਾਅਦ ਚੋਂ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਕੁੱਟਣਗੇ, ਮਾਰਨਗੇ, ਚੌਂਕ 'ਚ ਖੜ ਕੇ ਸੜਕ ਤੇ ਪਾ ਕੇ ਕੁੱਟਣਗੇ।
ਹਾਂ ਹਾਂ ਹੂੰ
ਠੀਕ ਆ, ਤੇ ਜਿਹੜੇ ਇਹਨਾਂ ਦੇ ਵਰਕਰ ਨੇ ਆਪ ਵਾਲੇ, ਉਹ ਸਾਰਾ ਕੁਝ ਵੰਡਣਗੇ।
ਕੀ ਲੱਗਦਾ ਜੀ, ਮੈਂ ਐਸਐਚਓ ਇੱਥੇ ਕਹਿੰਦੇ ਸੀ ਇੱਕ, ਕਹਿੰਦੇ ਰਾਸ਼ਨ ਘਰਾਂ ਲਈ ਹੈ, ਇਹ ਘਰਾਂ ਲਈ ਹੈ?
ਇਹ ਇਹ ਖੰਨੇ ਤੋਂ ਗੱਡੀ ਤੁਰੀ ਆ ਜੀ।
ਬਿਲਕੁਲ ਘਰਾਂ ਲਈ, ਬਿਲਕੁਲ ਘਰਾਂ ਲਈ, ਲੋਕਾਂ ਦੀ ਜ਼ਮੀਨ ਖਰੀਦਣ ਵਾਸਤੇ ਵੀ ਚਾਹੇ ਵੋਟਾਂ ਪੈਣ,
ਸਿਟੀ ਪੁਲਿਸ ਖੰਨਾ ਦੇ ਬੰਦ ਹੋਈ ਗੱਡੀ ਭੇਜੀ ਆ। ਜੋ ਡਰਾਈਵਰ ਦੱਸ ਰਿਹਾ, ਡਰਾਈਵਰ ਇਹ ਦੱਸ ਰਿਹਾ
ਇਹ ਰਾਸ਼ਨ ਕਿਹਦਾ ਮੰਨਦੇ ਹੋ, ਕਿਹਦਾ ਇਹ?
ਨਾਲ ਹੀ ਇੱਕ ਲੇਡੀ ਆ, ਉਹਦੇ ਘਰੇ ਅੱਧਾ ਅਨਲੋਡ ਹੋਇਆ। ਦੇਖੋ, ਇਹ ਅੱਧਾ ਵਾ।
ਹਾਂ ਹਾਂ
ਇਹ ਅਨਲੋਡ ਹੋਣ ਤੋਂ ਬਾਅਦ ਉੱਥੇ ਵੀ ਟਰੇਸ ਹੋਇਆ ਤੇ ਇਹਨੇ ਗੱਡੀ ਭਜਾ ਲਈ ਤੇ ਲੋਕਾਂ ਨੇ ਉਰੇ ਰੋਕੀ ਹੈ।
ਹਾਂ
ਇਹ ਪਤਾ ਨਹੀਂ, ਇਹ ਬਦਲਾਅ ਵਾਲੀ ਸਰਕਾਰ ਨੂੰ ਪਤਾ ਹੋਊਗਾ ਵੀ ਕੰਮ ਜਦੋਂ ਹੁੰਦੇ ਨੇ ਵੋਟ ਮੰਗਣੀ ਨਹੀਂ ਪੈਂਦੀ।
ਹੂੰ ਹੂੰ
ਇਹ ਕੀ ਮੰਗਣੀ ਪੈ ਰਹੀ ਆ, ਮੈਨੂੰ ਪਤਾ ਨਹੀਂ।
ਇੱਥੇ ਵੰਡਿਆ ਜਾ ਰਿਹਾ ਸੀ ਇਹ ਪਿੱਛੇ ਵੰਡਿਆ।
ਇਹ ਵੰਡੇ ਹਰ ਪਾਸੇ ਜੀ, ਲੁਧਿਆਣਾ ਵੈਸਟ ਦੇ ਕੋਨੇ-ਕੋਨੇ 'ਚ ਵੰਡਿਆ ਜਾ ਰਿਹਾ ਜੀ।
ਹਾਂ ਹਾਂ
ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ।
ਹਾਂ
ਕਾਂਗਰਸੀ ਵਰਕਰਾਂ ਨੂੰ ਤੇ ਜਿਹੜੇ ਸਧਾਰਨ ਲੋਕ ਨਾਲ ਖੜਦੇ ਨੇ ਜਾਂ ਖਿਲਾਫ ਬੋਲਦੇ ਆ, ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਜੀ।
ਹਾਂ ਜਿਹੜੇ ਬੋਲਦੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਇਹ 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 ਤਾਂ ਵਾਧੂ ਨਿਕਲੇ ਹੋਣਗੇ ਜਾਂ ਇਕੱਲਾ ਨਿਕਲਿਆ?
ਬਿਲਕੁਲ ਜੀ, ਬਿਲਕੁਲ।
ਹੋਰ ਵੀ ਕਿ-
ਇਹ ਤਾਂ ਹਰ ਵਾਰਡ 'ਚ ਟਰੱਕ ਹੀ ਟਰੱਕ ਨੇ ਜੀ ਇਹਨਾਂ ਦੇ।
ਹਾਂ
ਇਹ ਪਤਾ ਨਹੀਂ ਕਿੱਥੋਂ ਦੋ ਨੰਬਰ ਦੀ ਕਮਾਈ ਦੇ ਇਹ ਲਿਆ ਕੇ ਪੂਰੇ ਵੰਡ ਰਹੇ ਨੇ।
ਹਾਂ
ਇਹ ਹੁਣ ਮਤਲਬ ਬਦਲਾਅ ਵਾਲੀ ਸਰਕਾਰ ਪੰਜਾਬੀ ਦੇਖਣ ਵੀ ਇਹ ਹਾਲਾਤ ਕੀ ਨੇ।
ਹਾਂ ਹਾਂ।
ਇਹ ਪੰਜਾਬੀ।